ਥੋੜਾ ਜਿਹਾ ਇਕਾਗਰ ਚਿੱਤ ਹੋ ਕੇ ਆਪਾਂ ਥੋੜਾ ਜਿਹਾ ਜੋਸ਼ ਭਰੀਏ ਸੰਗਤ ਦੇ ਵਿੱਚ। ਦੋ ਮੈਂ ਨਾਰੇ ਲਾਉਂਗਾ, ਬਾਹਾਂ ਖੜੀਆਂ ਕਰਕੇ ਉਹਦਾ ਜਵਾਬ ਦੇਣਾ। ਰਾਜ ਕਰੇਗਾ, ਰਾਜ ਕਰੇਗਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਏ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿਸ ਧਰਤੀ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਓਟ ਤੇ ਨਿੱਘੇ ਸਹਿਯੋਗ ਦੇ ਸਦਕਾ, ਸਮੁੱਚੇ ਸਿੱਖ ਜਗਤ ਦੀਆਂ ਅਸੀਸਾਂ ਦੇ ਸਦਕਾ ਜੋ ਇਹ ਪੰਥਕ ਇਕੱਤਰਤਾ, ਜਿਸ ਦੀ ਅਗਵਾਈ ਨੌਜਵਾਨ ਦਿਲਾਂ ਦੀ ਧੜਕਨ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਐਮਪੀ ਹਲਕਾ ਖਡੂਰ ਸਾਹਿਬ, ਤੇ ਉਹਨਾਂ ਦੇ ਨਾਲ ਫਕਰੇ ਕੌਮ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਜੀ ਖਾਲਸਾ, ਤੇ ਸਾਹਮਣੇ ਬੈਠਾ ਸਿੱਖ ਸੰਗਤ, ਮਝੈਲੋ ਤੇ ਜਰਨੈਲੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮੇਨ ਏਜੰਡਾ ਬੰਦੀ ਸਿੰਘਾਂ ਦੇ ਵਾਸਤੇ ਇਕੱਠ ਰੱਖਿਆ ਗਿਆ ਸੀ, ਮੈਂ ਇਸ ਤਰ੍ਹਾਂ ਸਮਝਦਾ ਏ, ਜਿਹੜੇ ਲੰਮੇ ਸਮੇਂ ਤੋਂ ਬੰਦੀ ਸਿੰਘ ਭਾਈ ਜਗਤਾਰ ਸਿੰਘ ਤਾਰਾ ਹਵਾਰਾ, ਭਾਈ ਰਾਜੋਆਣਾ ਖੈੜਾ ਤੇ ਉਹਨਾਂ ਦੇ ਨਾਲ ਨੌਜਵਾਨ ਵੀਰ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਇਹ ਨਹੀਂ ਬੰਦੀ, ਪੂਰੀ ਕੌਮ ਹੀ ਬੰਦੀ ਅੱਜ ਸਾਡੀ। ਸਾਨੂੰ ਸਰਕਾਰਾਂ ਨੇ, ਸਟੇਟ ਤੇ ਹਿੰਦ ਦੀ ਸਰਕਾਰ ਨੇ ਸਾਡੀ ਸੋਚ ਨੂੰ ਮਾਰ ਦਿੱਤਾ ਹੈ। ਪਰ ਮੈਂ ਇਸ ਸਟੇਜ ਤੋਂ ਹਿੰਦ ਦੀ ਸਰਕਾਰ ਨੂੰ ਇਹ ਗੱਲ ਦੱਸਣੀ ਚਾਹੁੰਦਾ ਹਾਂ, ਸਾਡੇ ਜਿਹੜਾ ਸਾਡੇ ਨਾਲ ਵੈਰ ਆ, ਉਹ ਸੱਤ ਸਦੀਆਂ ਤੋਂ ਚੱਲਦਾ ਤੇ ਚੱਲਦਾ ਰਹਿਣਾ, ਇਹ ਮੁੱਕਣਾ ਨਹੀਂ ਆ। ਤੁਸੀਂ ਸਾਡੇ ਵੱਡ ਵਡੇਰਿਆਂ ਨੂੰ, ਬਾਬਾ ਬੰਦਾ ਬਹਾਦਰ ਮਹਾਰਾਜ ਨੂੰ ਇਸਲਾਮ ਕਬੂਲ ਕਰਨ ਵਾਸਤੇ ਆਖਿਆ ਸੀ ਤੇ ਉਹਨਾਂ ਨੇ ਅੱਗੋਂ ਇਹ ਗੱਲ ਕਹੀ ਸੀ ਵੀ ਮੇਰੇ ਸਿੰਘਾਂ ਨੂੰ ਪੁੱਛ ਲਓ, ਜਿਹੜੇ ਉਹਨਾਂ ਦੇ ਨਾਲ ਸਿੰਘ ਗ੍ਰਿਫਤਾਰ ਸੀ। ਤੇ ਜਦੋਂ ਸਿੰਘਾਂ ਨੂੰ ਪੁੱਛਿਆ ਤਾਂ ਇੱਕ ਇੱਕ ਕਰਕੇ ਸਿਦਕ ਨਹੀਂ ਡੋਲੇ ਤੇ ਸ਼ਹੀਦ ਹੋ ਗਏ। ਤੇ ਜਦੋਂ ਜਾ ਕੇ ਉਹਨਾਂ ਨੇ ਬਾਬਾ ਬੰਦਾ ਬਹਾਦਰ ਮਹਾਰਾਜ ਨੂੰ ਕਿਹਾ ਵੀ ਤੁਸੀਂ ਤੇ ਕਿਹਾ ਸੀ ਇਸਲਾਮ ਕਬੂਲ ਕਰ ਲਓ, ਪਰ ਬੰਦਾ ਬਹਾਦਰ ਮਹਾਰਾਜ ਨੇ ਕਿਹਾ ਵੀ ਮੇਰੇ ਸਿੰਘਾਂ ਨੇ ਕਰ ਲਿਆ। ਉਹ ਕਹਿੰਦੇ ਵੀ ਇੱਕ ਵੀ ਸਿੰਘ ਨੇ ਇਸਲਾਮ ਕਬੂਲ ਨਹੀਂ ਕੀਤਾ। ਤੇ ਫਿਰ ਬਾਬਾ ਬੰਦਾ ਬਹਾਦਰ ਮਹਾਰਾਜ ਨੇ ਕਿਹਾ ਵੀ ਤੁਸੀਂ ਇਹ ਕਿਸ ਤਰ੍ਹਾਂ ਸੋਚ ਲਿਆ, ਜਿਸ ਕੌਮ ਦੇ ਸਿੰਘ ਨਹੀਂ ਡੋਲੇ, ਉਸ ਕੌਮ ਦਾ ਜਰਨੈਲ ਕਿੱਦਾਂ ਝੁਕ ਸਕਦਾ? ਇਹ ਉਹ ਜਰਨੈਲ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ, ਡੋਲਣਗੇ ਨਹੀਂ, ਡਿੱਗਣਗੇ ਨਹੀਂ।
ਸੋ ਮੈਂ ਅਖੀਰ ਦੇ ਵਿੱਚ ਲੰਮੀ ਨਹੀਂ ਗੱਲ ਕਰਨੀ। ਅਖੀਰ ਦੇ ਵਿੱਚ ਮੈਂ ਇੱਕ ਬੇਨਤੀ ਕਰਦਾ ਸਮੁੱਚੇ ਸਿੱਖ ਸੰਗਤ ਨੂੰ, ਆਓ ਇੱਕ ਅਰਦਾਸ ਕਰੀਏ। ਅਰਦਾਸ ਦੇ ਵਿੱਚੋਂ ਹੀ ਸਫਲਤਾ ਪਰਮੇਸ਼ਰ ਬਖਸ਼ਦਾ ਹੈ, ਭਾਵੇਂ ਉਹ ਚੋਣਾਂ ਹੋਣ ਤੇ ਜੰਗ ਦਾ ਮੈਦਾਨ ਹੋਵੇ। ਉਸ ਦੀ ਤਾਜ਼ਾ ਮਿਸਾਲ ਹਾਲ ਦੇ ਵਿੱਚ ਹੀ ਦੋ ਸਿੱਖ ਪੰਥ ਨੇ ਚਾਲੀ ਸਾਲ ਬਾਅਦ ਸਾਨੂੰ ਐਮਪੀ ਬਖਸ਼ੇ। ਤੇ ਜਿਹੜੀ ਅਰਦਾਸ ਦੀ ਸ਼ਕਤੀ ਮਝੈਲੋ, ਮੈਂ ਤੁਹਾਨੂੰ ਖਾਸ ਕਰਕੇ ਬੇਨਤੀ ਕਰਦਾ, ਮਝੈਲੇ ਦੀ ਮਝੈਲਾਂ ਦੀ ਧਰਤੀ ਤੋਂ ਹੀ ਸੰਘਰਸ਼ ਵਿੱਢਿਆ ਸੀ ਸਾਡੇ ਵੱਡ ਵਡੇਰਿਆਂ ਨੇ। ਆਪਾਂ ਉਹਦੇ ਵਾਰਸ ਆ ਬਾਬਾ ਦੀਪ ਸਿੰਘ ਮਹਾਰਾਜ ਦੇ, ਜਿਨ੍ਹਾਂ ਨੇ ਤਲੀ ਤੇ ਸੀਸ ਧਰ ਕੇ ਲੜਿਆ। ਉਹ ਵੀ ਅਰਦਾਸ ਮਝੈਲਾਂ ਦੀ ਧਰਤੀ ਤੇ ਕੀਤੀ ਗਈ। ਇੱਥੇ ਹੀ ਬਸ ਨਹੀਂ, ਉਸ ਤੋਂ ਬਾਅਦ ਸਾਡਾ ਸਿੱਖਾਂ ਦਾ ਮੁਕੱਦਸ ਜਿਗਰ ਦਿਲ ਹਰਮੰਦਰ, ਜਿਸ ਨੂੰ ਢਹਿ ਢੇਰੀ ਕੀਤਾ ਗਿਆ, ਉਸ ਦੀ ਅਰਦਾਸ ਫਕਰੇ ਕੌਮ ਸ਼ਹੀਦ ਭਾਈ ਬੇਅੰਤ ਸਿੰਘ, ਸ਼ਹੀਦ ਭਾਈ ਸਤਵੰਤ ਸਿੰਘ, ਸ਼ਹੀਦ ਭਾਈ ਕੇਹਰ ਸਿੰਘ ਨੇ ਕੀਤੀ ਤੇ ਉਹਨੂੰ ਕੀਤੀ ਦੀ ਸਜ਼ਾ ਦਿੱਲੀ ਦੇ ਵਿੱਚ ਦਿੱਤੀ। ਇੱਥੇ ਹੀ ਬਸ ਨਹੀਂ, ਮੈਂ ਇਹ ਗੱਲ ਦੱਸਣੀ ਚਾਹੁੰਦਾ, ਦਿੱਲੀ ਤੇ ਹਕੂਮਤ ਦੀ ਜਿਹੜੀ ਸਟੇਟ ਦੀ ਸਰਕਾਰ ਆ, ਜਿਹਦਾ ਮੁੱਖ ਮੰਤਰੀ ਮਦਾਰੀ ਆ, ਤੂੰ ਇਹਨਾਂ ਨੂੰ ਡੱਕ ਨਹੀਂ ਸਕਦਾ। ਇਹਨਾਂ ਦਾ ਜ਼ਬਰ ਸਬਰ ਨਾ ਇਹਨਾਂ ਦੇ ਪਰਖੋ। ਇਹ ਉਹ ਇਹ ਉਹਦੇ ਵਾਰਸ ਨੇ ਜਿਨ੍ਹਾਂ ਨੂੰ ਤੂੰ ਝੁਕਾਉਣ ਦੀ ਕੋਸ਼ਿਸ਼ ਕਰਦਾ ਏ, ਤੈਨੂੰ ਝੁਕਾਉਣਗੇ। ਇਹ ਕਲੇਸ਼ ਤੇਰੇ ਗਲੋਂ ਮੁੱਕਣਾ ਨਹੀਂ, ਕਿਉਂਕਿ ਜਿੰਨੀ ਦੇਰ ਤੱਕ ਤੂੰ ਸਿੱਖਾਂ ਦੇ ਸਾਨੂੰ ਹੱਕ ਨਹੀਂ ਦਿੰਦਾ। ਸੋ ਮੈਂ ਇਹੀ ਬੇਨਤੀ ਕਰਦਾ, ਸਮੁੱਚਾ ਸਿੱਖ ਪੰਥ ਅੰਦਰੋਂ ਅਰਦਾਸ ਕਰੋ, ਆਪਣੇ ਨਿੱਜ ਛੱਡ ਕੇ ਆਪਾਂ ਕੌਮੀ ਘਰ ਵਾਸਤੇ ਗੱਲ ਕਰੀਏ। ਸੋ ਸਮੁੱਚੇ ਜਿੰਨੇ ਇਸ ਇਕੱਠ ਦੇ ਵਿੱਚ ਪ੍ਰਬੰਧਕ ਜਨ, ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਤੇ ਉਹਨਾਂ ਦਾ ਸਮੁੱਚਾ ਪਰਿਵਾਰ, ਬਾਪੂ ਜੀ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਸਮੁੱਚੇ ਪੰਜਾਬ ਦੇ ਵਿੱਚ ਆਪ ਮੀਟਿੰਗਾਂ ਕਰਕੇ ਇਕੱਠ ਨੂੰ, ਪੰਥ ਨੂੰ ਸਾਹਮਣੇ ਲਿਆ ਕੇ ਇੱਕ ਰੂਪ 'ਚ ਇਕੱਤਰਤਾ ਬਖਸ਼ੀ। ਮੈਂ ਇੱਕ ਵਾਰੀ ਫੇਰ ਸਮੁੱਚੀ ਸੰਗਤ ਦਾ ਧੰਨਵਾਦ ਕਰਦਾ ਜੀ। ਸੋ ਮੈਂ ਇੱਥੇ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।